ਜਿਹੜਾ ਇਤਿਹਾਸ ਦੇ ਸਫੇ ਤੇ ਤੇ ਵਕਤ ਦੇ ਪਰਾਂ ਤੇ ਉਂਗਲਾਂ ਡਬੋ ਲਹੂ ਚੋਂ ਲਿਖਿਆ ਹੈ ਨਾਮ ਤੇਰਾ। ਫਿਰ ਵੀ ਅਸੀਂ ਰੁਕੇ ਨਾ, ਸਾਡਾ ਵੀ ਵੇਖ ਜੇਰਾ। ਪੱਥਰ ਤੇ ਨਕਸ਼ ਹਾਂ ਮੈਂ, ਕੋਈ ਰੇਤ ਤੇ ਨਹੀਂ, ਜਿਉਂ ਜਿਉਂ ਕਿਸੇ ਮਿਟਾਇਆ। ਜਿਨ੍ਹਾਂ ਨੇ ਇੱਕ ਬਹੁਤ ਹੀ ਸੁਲਝੇ ਹੋਏ, ਪਿਆਰੇ, ਸੁਚੱਜੇ ਬੱਚੇ ਨੂੰ ਜਨਮ ਦਿੱਤਾ ਤੇ ਉਸ ਨੇ ਇਸ ਭਿਆਨਕ ਸਮੇਂ ਦੇ ਵਿੱਚ ਕੌਮ ਨੂੰ ਅਗਵਾਈ ਦੇਣ ਦੀ ਕੋਸ਼ਿਸ਼ ਕੀਤੀ ਔਰ ਉਸ ਦਾ ਸਿੱਟਾ ਕੀ ਹੈ? ਅਸੀਂ ਆਮ ਤੌਰ ਤੇ ਲੋਕ ਕਹਿੰਦੇ ਹਨ, ਕਿੱਥੇ ਅਸੀਂ ਗੁਲਾਮ ਹਾਂ, ਕੀ ਹੈ ਸਾਡੇ ਨਾਲ, ਖਾਂਦੇ ਹਾਂ। ਦੇਖੋ ਤੁਸੀਂ ਕਿ ਇੱਕ ਦੇਸ਼ ਦੇ ਵਿੱਚ ਰਹਿੰਦਿਆਂ ਹੋਇਆਂ ਇੱਕ ਕਾਨੂੰਨ ਦੂਜੀਆਂ ਕੌਮਾਂ ਲਈ ਹੋਰ ਹੈ ਤੇ ਇੱਕ ਕੌਮ ਲਈ ਹੋਰ ਹੈ। ਇਸ ਤੋਂ ਵੱਡੀ ਜਿਹੜੀ ਗੁਲਾਮੀ ਹੈ, ਉਹ ਨਹੀਂ ਹੋ ਸਕਦੀ। ਔਰ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਇਲੈਕਸ਼ਨ ਦੇ ਵਿੱਚ ਮਾਝੇ ਨੇ
ਸਨ। ਭਾਈ ਅੰਮ੍ਰਿਤਪਾਲ ਦੇ ਚੋਣ ਜਿੱਤਣ ਨਾਲ ਇਹ ਜਿਹੜਾ ਖਲਾਰਾ ਏ, ਇਹ ਖਤਮ ਹੋਇਆ ਏ। ਆਪਾਂ ਸਿੱਖਾਂ ਨੂੰ ਇੱਕ ਆਪਣਾ ਆਗੂ ਮਿਲਿਆ ਏ। ਹੁਣ ਆਪਣੀ ਇਹ ਡਿਊਟੀ ਬਣਦੀ ਏ ਕਿ ਜਿਵੇਂ ਜਿਵੇਂ ਭਾਈ ਅੰਮ੍ਰਿਤਪਾਲ ਜੀ ਦਾ ਸੰਦੇਸ਼ ਆਏ, ਆਪਾਂ ਉਹਦੇ ਤੇ ਕਿਵੇਂ ਪਹਿਰਾ ਦੇਣਾ ਹੈ। ਭਾਈ ਸਾਹਿਬ ਦਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਦੇ ਸੰਬੰਧ ਵਿੱਚ ਅੱਜ ਆਪਾਂ ਇੱਥੇ ਇਕੱਤਰ ਹੋਏ ਆ ਔਰ ਆਪਾਂ ਪਰਿਵਾਰ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਤੁਹਾਡੀ ਇਹ ਬੜੀ ਅੱਛੀ ਮੀਟਿੰਗ ਹੈ ਔਰ ਅੱਗੇ ਤੋਂ ਅਸੀਂ ਹੋਰ ਵੀ ਬੜੇ ਵੱਡੇ ਪੱਧਰ ਤੇ ਜਿੱਥੇ ਜਿੱਥੇ ਪਰਿਵਾਰ ਡਿਊਟੀ ਲਾਏਗਾ, ਅਸੀਂ ਤਕੜੇ ਹੋ ਕੇ
ਇਲੈਕਸ਼ਨਾਂ 'ਚ ਬੈਠ ਕੇ ਆਏ ਸੀ, ਤੁਸੀਂ ਹੈ ਨਹੀਂ ਸੀ।
ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਅਸੀਂ ਗਏ ਸੀ ਜੀ, ਉਹ ਜਿਹੜੇ ਬੋਲ ਰਹੇ ਨੇ, ਅਸੀਂ ਗਏ ਸੀ ਤੁਹਾਡੇ ਕੋਲ।
ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਐਮਪੀ ਤੋਂ ਬਾਅਦ ਪਹਿਲੀ ਵਾਰ ਪਹੁੰਚੇ ਉਹਨਾਂ ਦੇ ਪਿਤਾ ਜੀ, ਚਾਚਾ ਜੀ, ਜੀ ਨੂੰ ਪਟਿਆਲੇ ਪੁੱਜਣ ਦੇ ਭਾਈ ਸਾਹਿਬ ਦੇ।
ਜੱਗੇ ਆ ਬਣਾਈ ਆ, ਚੱਲ ਰਹੀ ਹੈ।